ਜਿਕਾ ਖਾਲਸਾ ਵਾਹਿਗੁਰੂ ਦੀ ਖਫਤੇ ਦਾਸ ਰਣਜੀਤ ਸਿੰਘ ਦਾੰਦਾਮੀ ਖਾਲਸਾ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਪਿੰਡਰਾਵਾਲਾ ਸਿੰਘ ਸਾਹਿਬ ਕੀ ਜਨਤੋਂ ਜਿਹੜੀ ਅਰਦਾਸ ਕੀਤੀ ਹੈ ਸ੍ਰੀ ਖਾਲਸਾ ਸਾਹਿਬ ਕੀ ਮਖਬੂਲ ਹੈ ਤੇ ਅਦਬੀਆਂ ਦਾ ਜਿਹੜਾ ਦੌਰ ਹੈ 2015 ਤੋਂ ਲਗਾਤਾਰ ਸ਼ੁਰੂ ਹੋਇਆ ਹੈ ਤੇ ਬੇਅਦਬੀਆਂ ਇੰਨੀਆਂ ਵੱਧ ਗਈਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ 18 ਦਸੰਬਰ 2021 ਨੂੰ ਜਿਹੜੀ ਬੇਅਦਬੀ ਆ ਉਹ ਇੱਕ ਦੁਸ਼ਟ ਦੇ ਵੱਲੋਂ ਕੀਤੀ ਗਈ ਅਸੀਂ ਸਮਝਦੇ ਹਾਂ ਕਿ ਇਹ ਭਾਰਤੀ ਡੀਪ ਸਟੇਟ ਦਾ ਕੰਮ ਸੀ ਜਦੋਂ ਸਿੱਖਾਂ ਅਤੇ ਪੰਜਾਬੀਆਂ ਨੇ ਲੰਬਾ ਸੰਘਰਸ਼ ਕਰਕੇ ਕਿਸਾਨ ਸੰਘਰਸ਼ ਜਿੱਤਿਆ ਸੀ ਤਾਂ ਉਸ ਤੋਂ 1 ਮਹੀਨੇ ਬਾਅਦ ਭਾਰਤੀ ਦੀਪ ਸਟੇਟ ਦੇ ਵੱਲੋਂ ਸਿੱਖ ਕੌਮ ਨੂੰ ਚਦੌਣ ਵਾਸਤੇ ਸਿੱਖ ਕੌਮ ਨੂੰ ਅਪੀਲ ਦੇਣ ਵਾਸਤੇ ਸੰਤਾਪ ਦੇਣ ਵਾਸਤੇ ਸਿੱਖ ਕੌਮ ਤੇ ਵੱਡਾ ਹਮਲਾ ਕੀਤਾ ਗਿਆ ਤੇ ਇਹ ਦਰਮਿਆਨ ਵਿੱਚ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਉਸ ਦੁਸ਼ਤ ਉਹਨੇ ਉੱਥੇ ਹੀ ਜਿਹੜਾ ਆ ਉਹ ਝਟਕਾ ਦਿੱਤਾ ਤੇ ਸਿੱਖਾਂ ਵੱਲੋਂ ਇਹ ਸੁਨੇਹਾ ਆ ਕਿ ਜਿਹੜਾ ਵੀ ਸਾਡੇ ਗੁਰਧਾਮਾਂ ਦੇ ਉੱਤੇ ਚੜ ਕੇ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ ਤਾਂ ਹੀ ਉਹ ਅਬਦਾਲੀ ਹੋਵੇ ਚਾਹੀ ਉਹ ਮਸਾ ਰੰਗੜ ਹੋਵੇ ਚਾਹੀ ਉਹ ਇੰਦਰਾ ਗਾਂਧੀ ਹੋਵੇ ਜਨਰਲ ਵਾਦਿਆ ਹੋਵੇ ਜਾਂ ਜਿਹਨੇ 18 ਦਸੰਬਰ 2021 ਨੂੰ ਜਿਹੜੀ ਬੇਅਦਬੀ ਆ ਉਹ ਕੀਤੀ ਸੋ ਅੱਜ ਇਥੇ ਦਲ ਖਾਲਸਾ ਤੇ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਸਿੱਖ ਜੂਤ ਫੈਡਰੇਸ਼ਨ ਭਿੰਡਰਾਂਵਾਲਾ ਆਦ 71 ਹੋਈਆਂ ਆ ਤੇ ਅਸੀਂ ਸਿੱਖ ਕੌਮ ਅਤੇ ਸਮੁੱਚੇ ਭਾਈਚਾਰੇ ਨੂੰ ਦੱਸਣਾ ਚਾਹੁੰਦੇ ਆ ਕਿ ਜਿਸ ਦੁਸ਼ਟ ਨੇ ਇਥੇ ਬੇਅਦਬੀ ਕਰਨੀ ਚਾਹੀ ਅੱਜ ਤੱਕ ਸਰਕਾਰ ਨੇ ਉਸ ਸਾਜ਼ਿਸ਼ਕਰਤਾ ਨੂੰ ਬੇਨਕਾਬ ਨਹੀਂ ਕੀਤਾ ਕਿ ਉਹ ਜਿਹੜਾ ਦੁਸ਼ਟ ਸੀ ਜਿਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਉਹ ਕਿੱਥੋਂ ਦਾ ਰਹਿਣ ਵਾਲਾ ਸੀ ਉਹਨੂੰ ਕਿੰਨੇ ਭੇਜਿਆ ਸੀ ਉਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਕੀ ਹੈਗੀ ਆ ਇਹ ਪੁਲਿਸ ਦੀ ਬਹੁਤ ਵੱਡੀ ਜਿਹੜੀ ਅਸਫਲਤਾ ਆ ਜਿਹਦਾ ਕਰਕੇ ਬੇਅਦਬੀਆਂ ਨੂੰ ਵਧਾਵਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਆ ਜਦ ਤੱਕ ਮੌਕੇ ਤੇ ਸੋਦਾ ਵੀ ਲਗਾ ਦਿੱਤਾ ਗਿਆ ਸੀ ਪਰ ਪਰਿਵਾਰ ਦੀ ਕੋਈ ਪਛਾਣ ਨਹੀਂ ਹੋ ਸਕੀ ਦੇਖੋ ਮੌਕੇ ਉੱਤੇ ਜਿਹੜਾ ਸੋਦਾ ਆ ਉਹ ਖਾਲਸਾ ਹੀ ਰਵਾਇਤਾਂ ਅਨੁਸਾਰ ਲਗਾਇਆ ਗਿਆ ਉਹਦਾ ਕਾਰਨ ਇੱਕ ਤੇ ਖਾਲਸਾ ਹੀ ਰਵਾਇਤਾਂ ਆ ਸਾਡਾ ਇਤਿਹਾਸ ਆ ਦੂਜੀ ਇਹ ਗੱਲ ਆ ਸੰਗਤਾਂ ਨੇ ਜਿੱਥੇ-ਜਿੱਥੇ ਵੀ ਬੇਅਦਬੀਆਂ ਹੋਈਆਂ ਬਹੁਤ ਸਾਰੇ ਜਿਹੜੇ ਪਾਪੀ ਸਨ ਦੁਸ਼ਟ ਸਨ ਉਹ ਪੁਲਿਸ ਨੂੰ ਫੜਾਏ ਸਨ ਪਰ ਪੁਲਿਸ ਨੇ ਇਹ ਕਹਿ ਕੇ ਛੱਡ ਦਿੱਤਾ ਕਿ ਇਹ ਮਾਨਸਿਕ ਰੋਗੀ ਸੀ ਤਾਂ ਜਾਂ ਕਿਸੇ ਉਤੇ ਮਾਮੂਲੀ ਜਿਹਾ ਕੇਸ ਪਾਇਆ ਤੇ 2 ਮਹੀਨਿਆਂ ਬਾਅਦ ਉਹ ਉਹਦੀ ਜ਼ਮਾਨਤ ਹੋ ਜਾਂਦੀ ਸੀ ਤੇ ਬਾਅਦ ਵਿੱਚ ਉਹਨੂੰ ਗਨਮੈਨ ਵੀ ਜਿਹੜਾ ਆ ਉਹ ਦੇ ਦਿੱਤੇ ਜਾਂਦੇ ਸੀ ਸੋ ਇਹ ਖਾਲਸਾ ਰਿਵਾਇਤਾਂ ਅਨੁਸਾਰ ਉਸ ਦੁਸ਼ਟ ਨੂੰ ਜਿਹੜਾ ਆ ਉਹ ਸੰਗਤਾਂ ਦੇ ਵੱਲੋਂ ਜਿਹੜਾ ਆ ਉਹ ਸੋਧਿਆ ਗਿਆ ਤੁਸੀਂ ਦੇਖੋ ਕਿ ਜਿਹੜੇ ਦੁਸ਼ਟ ਪੁਲਿਸ ਦੇ ਹੱਥ ਫੜਾਏ ਗਏ ਤਾਂ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਉਹ ਬੇਅਦਬੀ ਕਰਨ ਪਿੱਛੇ ਜਿਹੜੀ ਕੀ ਸਾਦ ਸੀ ਸ੍ਰੀ ਅਨੰਦਪੁਰ ਸਾਹਿਬ ਤੱਕ ਤੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਬੇਅਦਬੀ ਹੋਈ ਉਹ ਪੁਲਿਸ ਨੂੰ ਬੱਧਾ ਫੜਾਇਆ ਗਿਆ ਪਰ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਇਹਦੇ ਪਿੱਛੇ ਕੀ ਜਿਹੜੇ ਉਹ ਵੱਡੇ ਕਾਰਨ ਸਨ ਗੁਰਦੁਆਰਿਆਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਜੀ ਪੰਜਾਬ ਦੇ ਦੇਖੋ ਗੁਰਦੁਆਰਿਆਂ ਦੇ ਵਿੱਚ ਸਿੱਖੀ ਦੀ ਸ਼ਰਧਾ ਆ ਗੁਰਦੁਆਰੇ ਸਿੱਖੀ ਦੇ ਜਿਹੜੇ ਆ ਉਹ ਕੇਂਦਰ ਆ ਤੇ ਜਦੋਂ ਗੁਰੂ ਘਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਆ ਤੇ ਸਿੱਖ ਨੂੰ ਸਭ ਤੋਂ ਵੱਧ ਜਿਹੜੀ ਪੀੜ ਆ ਸੰਤਾਪ ਆ ਉਹ ਮਿਲਦਾ ਆ ਸੋ ਇਸ ਕਰਕੇ ਵਾਰ-ਵਾਰ ਗੁਰੂ ਘਰਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਜਾ ਰਿਹਾ 1 ਜੂਨ 1984 ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਹੋਇਆ ਸੀ ਇਸੇ ਤਰ੍ਹਾਂ 1 ਜੂਨ 2015 ਨੂੰ ਬੁਰਜ ਜਵਾਹਰ ਕੇ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਚੋਰੀ ਕਰਕੇ ਤੇ ਬਾਅਦ ਵਿੱਚ ਅੰਗ ਪਾੜ ਕੇ ਡੇਰਾ सिरसा ਦੇ ਬੰਦਿਆਂ ਦੇ ਵੱਲੋਂ ਜਿਹੜੀਆਂ ਬੇਅਦਬੀਆਂ ਜਿਹੜੀਆਂ ਆ ਉਹ ਕੀਤੀਆਂ ਗਈਆਂ ਸਨ ਸੋ ਇਹ ਸਮੇਂ-ਸਮੇਂ ਦੇ ਉੱਤੇ ਵਾਰ-ਵਾਰ ਸਿੱਖਾਂ ਦਾ ਜਿਹੜਾ ਆ ਉਹ ਗ੍ਰੈਂਟ ਤੇ ਚੈੱਕ ਕਰਨਾ ਚਾਹੁੰਦੇ ਆ ਤੇ ਹੁਣ ਤਾਂ ਬੇਅਦਬੀਆਂ ਇੰਨੀਆਂ ਵੱਧ ਚੁੱਕੀਆਂ ਹੋਈਆਂ ਕਿ ਬਾਦਲਾਂ ਦੇ ਰਾਜ ਵਿੱਚ ਜਿਹੜੀਆਂ ਸ਼ੁਰੂ ਹੋਈਆਂ ਸੀ ਉਹ ਕੈਪਟਨ ਦੇ ਰਾਜ ਵਿੱਚ ਵੀ ਉਸੇ ਤਰ੍ਹਾਂ ਹੋਈਆਂ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ ਇਹ ਬਹੁਤ ਸਾਰੇ ਜਿਹੜੇ ਲੀਡਰ ਆ ਉਹ ਦਾਅਵੇ ਕਰਦੇ ਆ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਸੀ ਸੁਖਵੀਰ ਸਿੰਘ ਬਾਦਲ ਆ ਜਾਂ ਭਗਵੰਤ ਮਾਨ ਨੇ ਕੈਪਟਨ ਅਮਰਿੰਦਰ ਸਿੰਘ ਕੀ ਵਿਕੀ ਅਸੀਂ ਪੰਜਾਬੀਆਂ ਨੂੰ ਮਹਾਰਾ ਜਾ ਰਣਜੀਤ ਸਿੰਘ ਵਾਲਾ ਰਾਜ ਦੇਵਾਂਗੇ ਪਰ ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਨਹੀਂ ਹੈ ਇਹ ਤਾਂ ਹਿਟਲਰ ਵਾਲਾ ਰਾਜ ਹੈ ਇਹ ਤਾਂ ਤਾਨਾਸ਼ਾਹੀ ਇਹਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ ਮਹਾਰਾਜੇ ਦੇ ਰਾਜ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਿਅਦਬੀ ਨਾ ਗੀਤਾ ਦੀ ਨਾ ਬਾਈਬਲ ਦੀ ਨਾ ਕੁਰਾਨ ਸ਼ਰੀਫ ਦੀ ਨਾ ਜੈਨੀਆਂ ਦੇ ਬੋਧੀਆਂ ਦੇ ਧਰਮ ਗ੍ਰੰਥ ਦੀ ਬਿਅਦਬੀ ਹੋਈ ਨਾ ਕੋਈ ਕਾਤਲ ਨਾ ਕੋਈ ਬਲਾਤਕਾਰ ਹੋਏ ਪਰ ਇੱਥੇ ਤਾਂ ਹਰ ਰੋਜ਼ ਜਿਹੜੀ ਗੁੰਡਾਗਰਦੀ ਆ ਉਹ ਵੱਧਦੀ ਜਾ ਰਹੀ ਆ ਸੋ ਇਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਰਾਜ ਆ ਉਹ ਨਹੀਂ ਕਿਹਾ ਜਾ ਸਕਦਾ ਸੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ 40 ਸਾਲਾਂ ਦਾ ਰਾਜ ਸੀ ਉਹ ਬਹੁਤ ਵਧੀਆ ਰਾਜ ਸੀ ਤੇ ਉਸ ਰਾਜ ਨੂੰ ਬਣਾਉਣ ਦੇ ਲਈ ਸਿੱਖ ਅੱਜ ਵੀ ਜਿਹਾ ਸੰਘਰਸ਼ੀ ਲਿਆ ਹਾਂਜੀ ਅਰਦਾਸ ਕੀਤੀ ਸੀ ਹਾਂਜੀ ਅੱਜ ਸਿੱਖ ਜਥੇਬੰਦੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਅਰਦਾਸ ਆ ਉਹ ਕੀਤੀ ਗਈ ਕਿ ਗੁਰੂ ਸਾਹਿਬ ਜੀ ਸਾਨੂੰ ਬਲ ਬਖਸ਼ੋ ਇਹ ਜਿਹੜੇ ਬੇਅਦਬੀਆਂ ਦੇ ਜਿਹੜੇ ਦੁਸ਼ਤ ਆ ਉਹਨੂੰ ਖਾਲਸਾ ਹੀ ਰਵਾਇਤਾਂ ਅਨਸਾਰ ਆਪਣੇ ਹੱਥੀ ਸਜ਼ਾ ਦੇਣ ਦੇ ਲਈ ਅਸੀਂ ਵਚਨਬੱਧ ਹੋਈਏ ਤੇ ਅਸੀਂ ਆਪਣੇ ਗੁਰੂ ਸਾਹਿਬ ਦੇ ਨਾਲ ਇਹ ਪ੍ਰਣ ਵੀ ਕਰਦੇ ਹਾਂ ਜੀ ਹਾਂਜੀ ਕਮਰਪਾਲ ਸਿੰਘ ਦਲ ਖਾਲਸਾ ਸਿੰਸਪ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਅਰਦਾਸ ਕੀਤੀ ਗਈ ਹੈ ਕੀ ਮਕਸਦ ਹੈਗਾ ਕਿਉਂਕਿ 2 ਸਾਲ ਉੱਪਰ ਹੋ ਗਏ 2 ਸਾਲ ਪੂਰੇ ਹੋ ਗਏ ਨੇ ਅੱਜ ਸ਼ਾਮ ਦੇ 5:45 ਮਿੰਟ ਸੀ ਜਦੋਂ ਰਹਿਰਾਜ ਸਾਹਿਬ ਦਾ ਪਾਰਕ ਆਰੰਭ ਹੋਣਾ ਸੀ ਤਾਂ ਇੱਕ ਹਿੰਦੁਸਤਾਨ ਦੇ ਅੰਤਕਵਾਦੀ ਨੇ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪ ਕੇ ਬੇਹਰਮਤੀ ਬੇਅਦਬੀ ਕਰਨ ਦੀ ਨਾपाक ਕੋਸ਼ਿਸ਼ ਕੀਤੀ ਸਿੱਖ ਰਵਾਇਤਾਂ ਅਨੁਸਾਰ ਟਾਸ ਫੋਰਸ ਨੇ ਉਹਨੂੰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ ਪਰ ਉਸ ਧਨੋਨੇ ਅਪਰਾਧ ਦੇ ਪਿੱਛੇ ਗੁਨਾਹ ਦੇ ਪਿੱਛੇ ਸਾਜ਼ਿਸ਼ ਕਰਤਾ ਕੌਣ ਸੀ ਕਿਸ ਦੀ ਸਾਜ਼ਿਸ਼ ਸੀ ਕਿੱਥੇ ਘੜੀ ਗਈ ਕਿਵੇਂ ਉਸ ਨੂੰ ਭੇਜਿਆ ਗਿਆ ਉਹ ਅਜੇ ਤੱਕ ਬੁਝਾਰਤ ਹੈ ਰਹੱਸ ਹੈ ਸਰਕਾਰਾਂ ਇੰਟੈਲੀਜੈਂਸ ਤੇ ਇਨਵੈਸਟੀਗੇਸ਼ਨ ਜਿਹੜੀਆਂ ਡਿਪਾਰਟਮੈਂਟਸ ਨੇ ਸਾਰੀਆਂ ਬੁਰੀ ਤਰ੍ਹਾਂ ناکਾਮ ਰਹੀਆਂ ਨੇ ਫੇਲ ਰਹੀਆਂ ਨੇ 사지쉬 ਨੂੰ ਅਨਰਥ ਕਰਨ ਲਈ 사지쉬 ਨੂੰ ਬੇਕ ਨਿਕਾਬ ਕਰਨ ਲਈ 사지쉬 ਕਰਤਾ ਅੱਜ ਵੀ ਆਪਣੀ ਜਗ੍ਹਾ ਤੇ ਮਹਿਫੂਜ਼ ਬੈਠਾ ਹੋਇਆ ਹੈ। ਔਰ ਉਹ ਹੱਸ ਰਿਹਾ ਸਿੱਖ ਕੌਮ ਦੇ ਉੱਤੇ ਕਿਉਂਕਿ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਇਸ ਬੇਦਬੀਦੀ ਘਟਨਾ ਤੋਂ ਬੇਫਿਕਰ ਅਣਜਾਨ ਦੂਰ ਬੈਠਾ ਹੈ। ਅੱਜ ਦਾਲ ਖਾਲਸਾ ਵੱਲੋਂ ਜਥੇਦਾਰ ਅਕਾਲਤਖ ਸਾਹਿਬ ਦੀ ਅਗਵਾਈ ਹੇਠ ਅਰਦਾਸ ਕੀਤੀ ਗਈ ਗੁਰੂ ਮਹਾਰਾਜ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਉਹ ਖੁਦ ਇਸ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਆਪਣੇ ਬੱਚਿਆਂ ਨੂੰ ਤੌਫੀਕ ਤੇ ਹਿੰਮਤ ਦੇਣ ਕਿ ਉਹ ਸਾਜ਼ਿਸ਼ ਕਰਤਾ ਨੂੰ ਲੱਭ ਕੇ ਇਨਸਾਫ ਕਰਨ ਸਜਾਵਾਂ ਦੇਣ 2001 ਦੇ ਵਿੱਚ ਇਹ ਬੇਦਬੀ ਕਰਨ ਦੀ ਕੋਸ਼ਿਸ਼ ਹੋਈ ਸੀਗੀ ਉਸ ਦਿਨ ਤੋਂ ਲੈ ਕੇ ਜਿਹੜੀ ਪੀੜ ਅਸੀਂ ਆਪਣੇ ਮਨਾਂ ਦੇ ਵਿੱਚ ਦਿਲਾਂ ਦੇ ਵਿੱਚ ਲੈ ਕੇ ਬੈਠੇ ਆ ਕਿਉਂਕਿ ਇਹ ਹਮਲਾ ਗੁਰੂ ਪੰਥ ਦੇ ਸੀ ਗੁਰੂ ਗ੍ਰੰਥ ਦੇ ਸੀ ਸਾਡੇ ਸਾਡੀ ਰੂਹ ਤੇ ਸੀ ਔਰ ਜਿੰਨੀ ਦੇਰ ਤੱਕ ਸਾਜ਼ਿਸ਼ ਕਰਤਾ ਫੜੇ ਨਹੀਂ ਜਾਂਦੇ ਬੇਨਕਾਬ ਨਹੀਂ ਹੁੰਦੇ ਔਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ ਅਸੀਂ ਇਹ ਆਪਣਾ ਸੰਘਰਸ਼ ਜਾਰੀ ਰੱਖਾਂਗੇ ਸਾਜ਼ਿਸ਼ ਕਰਤਾ ਕੌਣ ਨੇ ਸਾਜ਼ਿਸ਼ ਕਰਤਾ ਇਹ ਸਾਰੇ ਆ ਵਾਕਿਆ ਕਿਸ ਵੱਲ ਇਸ਼ਾਰਾ ਕਰ ਰਿਹਾ ਉਹ ਹੈ ਭਾਰਤ ਦੇ ਖੁਫੀਆ ਤੰਤਰ ਵੱਲ ਡੀਪ ਸਟੇਟ ਵੱਲ ਜਿਹਨੂੰ ਡੀਪ ਸਟੇਟ ਕਹਿੰਦੇ ਨੇ ਜਿਹਦੇ ਵਿੱਚ ਬਹੁਤ ਕੁਝ ਹੁੰਦਾ ਹੈ ਸਿਆਸਤ ਰਾਜਨੀਤਿਕ ਲੋਕ ਵੀ ਹੁੰਦੇ ਨੇ ਬਿਊਰੋਕਰੇਟਸ ਵੀ ਹੁੰਦੇ ਨੇ ਇੰਟੈਲੀਜੈਂਸ ਵੀ ਹੁੰਦੀ ਹੈ ਤੇ ਸਿਵਿਲਿਅਨਸ ਵੀ ਹੁੰਦੇ ਨੇ ਉਹਨੂੰ ਡੀਪ ਸਟੇਟ ਕਹਿੰਦੇ ਨੇ ਉਹਦੇ ਕੋਲ ਅਥਾ ਤਾਕਤਾਂ ਤੇ ਅਥਾ ਬਜਟ ਹੁੰਦਾ ਇਹੋ ਜੇ ਆਪਰੇਸ਼ਨਸ ਕਰਨ ਲਈ ਉਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ ਚੱਲ ਰਿਹਾ ਹੈ ਉਹਨਾਂ ਨੇ ਆਪਣੀ ਹੀ ਸਰਕਾਰ ਦੇ 2019 ਦੇ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਹੋਂ ਦਿੱਤਾ ਬੰਦੀ ਸਿੰਘਾਂ ਦੇ ਉਹ ਡੀਪ ਸਟੇਟ ਹੈ ਸਰਕਾਰ ਦਾ ਨੋਟੀਫਿਕੇਸ਼ਨ ਨਹੀਂ ਲਾਗੂ ਹੋਂ ਦਿੱਤਾ ਇਹ ਉਹ ਡੀਪ ਸਟੇਟ ਹੈ ਜਿਨੇ ਇੱਥੇ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਇਹ ਉਹ ਡੀਪ ਸਟੇਟ ਹੈ ਜਿਹੜੀ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਕਰਵਾ ਰਹੀ ਹੈ ਇਨਾ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ ਉਹ ਸਿੱਖਾਂ ਦੀ ਗੁਰਦੁਆਰਿਆਂ ਨੂੰ ਟਾਰਗੇਟ ਕਿਉਂ ਦਿੰਦਾ ਬੇਸ਼ਾਨ ਕਿਉਂਕਿ ਉਹ ਸਿੱਖੀ ਨੂੰ ਤੇ ਸਿੱਖਾਂ ਨੂੰ ਉਹਦੀ ਰੂਹ ਦੇ ਉੱਤੇ ਜ਼ਖਮ ਦੇਣਾ ਚਾਹੁੰਦੇ ਨੇ ਸੱਟ ਮਾਰਨਾ ਚਾਹੁੰਦੇ ਨੇ ਤਕਲੀਫ ਦੇਣਾ ਚਾਹੁੰਦੇ ਨੇ ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਸਿੱਖ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ ਇਸ ਕਰਕੇ ਉਹਨਾਂ ਦਾ ਟਾਰਗੇਟ ਸਿੱਖ ਨੇ ਪਿਛਲੇ ਜਦੋਂ ਤੋਂ ਕਿਸਾਨ ਅੰਦੋਲਨ ਜਿੱਤਿਆ ਉਦੋਂ ਤੋਂ ਸਿੱਖ ਮੋਦੀ ਸਰਕਾਰ ਦੇ ਔਰ ਉਹਦੀ ਡੀਪ ਸਟੇਟ ਦੇ ਟਾਰਗੇਟ ਤੇ ਨੇ ਸ਼ਾਇਦ ਸ਼ਾਇਦ ਅਸੀਂ ਸਮਝਦੇ ਆ ਔਰ ਹੋ ਸਕਦਾ ਹੈ ਔਰ ਇੱਕ ਜਾਂਚ ਦਾ ਵਿਸ਼ਾ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਰਕਾਰ ਨੂੰ ਆਪਣੀ ਡੀਫੀਟ ਡਾਈਜੈਸਟ ਨਹੀਂ ਹੋਈ ਹਜ਼ਮ ਨਹੀਂ ਹੋਈ ਔਰ ਉਹਨਾਂ ਨੇ ਉਸ ਤੋਂ ਬਾਅਦ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ 19 ਨਵੰਬਰ ਨੂੰ ਤਿੰਨ ਕਾਨੂੰਨ ਵਾਪਸ ਹੁੰਦੇ ਨੇ 18 ਦਸੰਬਰ ਨੂੰ ਦਰਬਾਰ ਸਾਹਿਬ ਦੇ ਉੱਤੇ ਬੇਦਬੀ ਦੀ ਕੋਸ਼ਿਸ਼ ਹੁੰਦੀ ਇੱਕ ਮਹੀਨੇ ਬਾਅਦ ਉਸ ਤੋਂ ਬਾਅਦ 2019 ਦਾ ਨੋਟੀਫਿਕੇਸ਼ਨ ਰੱਦੀ ਦੀ ਟੋਕਰੀ ਚ ਕੋਈ ਉਹਦੇ ਬਾਰੇ ਗੱਲ ਹੀ ਨਹੀਂ ਕਰਦਾ ਪੈ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਬੈਠਾ ਪੂਰਾ ਪੰਥ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚੇ ਲਾ ਰਿਹਾ ਉਧਰਲੇ ਪਾਸੇ ਕੋਈ ਫਿਕਰ ਨਹੀਂ ਹੈ 2003 ਦੇ ਵਿੱਚ ਕਈ ਥਾਵਾਂ ਤੇ ਕਿਲਿੰਗਸ ਹੋ ਚੁੱਕੀਆਂ ਨੇ ਸਿੱਖਾਂ ਦੀਆਂ ਸੋ ਇਹ ਡੀਸਟੇਟ ਹੈ ਜਿਹੜੀ ਇਹ ਟਾਰਗੇਟ ਕਰ ਰਹੀ ਹੈ ਔਰ ਸਰਕਾਰਾਂ ਨੂੰ ਸਮਾਂ ਰਹਿੰਦਿਆਂ ਅਕਲ ਤੋਂ ਕੰਮ ਲੈਣਾ ਚਾਹੀਦਾ ਮੈਂ ਇੱਕ ਗੱਲ ਹੋਰ ਕਹਾਂ ਜਨਰਲ ਸੁੰਦਰਜੀ ਨੇ ਇੰਦਰਾ ਗਾਂਧੀ ਦੀ ਮੱਤ ਮਾਰੀ ਸੀ ਤੇ ਉਹਦੀ ਜਾਨ ਗਈ ਜਨਰਲ ਸੁੰਦਰਜੀ ਨੇ ਹੀ ਰਜੀਵ ਗਾਂਧੀ ਨੂੰ ਪੁੱਠੀ ਉਹਨੂੰ ਪੁੱਠੀ ਮੱਤ ਦਿੱਤੀ ਤੇ ਉਹਨੇ ਸ਼੍ਰੀਲੰਕਾ ਦੇ ਵਿੱਚ ਲਿਟਿਆਂ ਦੇ ਨਾਲ ਪੰਗਾ ਲਿਆ ਰਜੀਵ ਗਾਂਧੀ ਨੂੰ ਉਹਦੀ ਕੀਮਤ ਦੇਣੀ ਪਈ ਸੁਮੇத் ਸੈਣੀ ਨੇ ਪੁੱਠੀ ਮੱਤ ਦਿੱਤੀ ਬਾਦਲਾ ਨੂੰ ਤੇ ਬਰਗਾੜੀ ਕਾਂਡ ਕਰਵਾਇਆ ਤੇ ਬਾਦਲ ਅੱਜ ਪੋਲੀਟਿਕਲੀ ਇਰ ਰੈਲੇਵੈਂਟ ਹੋਏ ਬੈਠੇ ਨੇ ਰਾਜਨੀਤਿਕ ਤੌਰ ਤੇ ਉਹਨਾਂ ਦੀ ਸ਼ਾਖ ਖਤਮ ਹੋ ਚੁੱਕੀ ਹੈ ਇਹ ਨਰਿੰਦਰ ਮੋਦੀ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੇ ਇਸ ਵੇਲੇ ਉਹਦੇ ਸਿਕਿਉਰਿਟੀ ਐਡਵਾਈਜ਼ਰਸ ਨੇ ਕਿਤੇ ਉਹ ਵੀ ਉਹਨੂੰ ਪੁੱਠੀ ਮੱਤ ਨਹੀਂ ਦੇ ਰਹੇ ਇਹ ਉਹ ਵੀ ਦੇਸ਼ ਦੇ ਨਾਂ ਤੇ ਨੈਸ਼ਨਲ ਇੰਟਰਸਟ ਦੇ ਨਾਂ ਤੇ ਉਹ ਕੁਛ ਤੇ ਨਹੀਂ ਕਰ ਰਹੇ ਕਿ ਨਰਿੰਦਰ ਮੋਦੀ ਦੀ ਸਰਕਾਰ ਦਾ ਪਤਨ ਦਾ ਕਾਰਨ ਬਣਨ ਸੋ ਇਹ ਸਰਕਾਰਾਂ ਦੀ ਸੋਚਨ ਦਾ ਵਿਸ਼ਾ ਹੈ ਅਸੀਂ ਆਪਣਾ ਫਰਜ਼ ਨਿਭਾਵਾਂਗੇ ਜਦ ਤੱਕ ਦਰਬਾਰ ਸਾਹਿਬ ਉੱਤੇ ਕੀ ਕੀਤੇ ਗਏ ਹਮਲੇ ਦੇ ਸਾਜ਼ਿਸ਼ਕਾਰਾਂ ਨੂੰ ਨੰਗਿਆਂ ਕਰਕੇ ਸਜ਼ਾਵਾ ਨਹੀਂ ਦਿੰਦੇ ਸਾਡੀ ਜਦੋਂ ਜਦ ਜਾਰੀ ਰਹੇ